ਹਾਂਜੀ, ਜ਼ੋਰਦਾਰ ਤਾੜੀਆਂ ਮਾਰ ਦਿਓ ਜੇਕਰ Bhagwant Mann ਜੀ ਨੂੰ ਪਿਆਰ ਕਰਦੇ ਹੋ ਤੁਸੀਂ। Maan ਸਾਹਿਬ, ਤੁਹਾਡੇ ਵਿੱਚੋਂ ਸਾਨੂੰ ਬਹੁਤ ਕੁਝ ਦੇਖਣ ਨੂੰ ਮਿਲਦਾ ਜੀ। ਤੁਹਾਡੇ ਦੀ ਆਸਾਂ ਨੇ, punjab ਨੂੰ ਬਚਾ ਲਓ ਜੀ।
ਬੈਠ ਬੈਠ, ਬੋਲ ਲੈਣ ਦਿਓ ਮੈਨੂੰ, ਬਾਅਦ 'ਚ ਕਰ ਲਾਂ। ਬੈਠ ਜਾਓ ਭਾਜੀ, ਬੈਠ ਜਾਓ, ਬੈਠ ਜਾਓ। ਤੇ ਬੈਠ, ਚੰਗਾ ਨਹੀਂ ਮੈਂ ਬੈਠ ਨਹੀਂ ਹੁੰਦਾ ਫਿਰ ਆਉ ਉਦੋਂ ਦਿਖਦਾ ਨਹੀਂ ਸੀ। ਬਾਅਦ 'ਚ ਕਰ।
ਪਿੰਡ
ਦਲੇਲ ਸਿੰਘ ਵਾਲਾ ਕਬੱਡੀ ਮਾਂ ਖੇਡ ਨੂੰ ਪਿਆਰ ਕਰਨ ਵਾਲੇ ਆਲੇ ਦੁਆਲੇ ਦੇ ਪਿੰਡਾਂ ਤੋਂ ਬਹੁਤ ਭਾਰੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਛੋਟੇ ਬੱਚੇ, ਸਭ ਤੋਂ ਪਹਿਲਾਂ ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫ ਕਰਨਾ, ਮੈਂ ਗਲਾ ਖਰਾਬ ਹੈ, ਮੈਂ ਕਈ ਪਿੰਡਾਂ 'ਚ ਬੋਲ ਕੇ ਆਇਆ, ਪਰ ਕੋਈ ਗੱਲ ਨਹੀਂ, ਤੁਹਾਡਾ ਪਿਆਰ ਜਦੋਂ ਹੋਵੇ ਤਾਂ ਉਦੋਂ ਕੋਈ ਦਿੱਕਤ ਨਹੀਂ। ਬਹੁਤ ਬਹੁਤ ਧੰਨਵਾਦ। ਸੋ ਵੀਰੋ, ਮੈਂ ਬੇਨਤੀ ਕਰਦਾ ਜਿਹੜੇ ਵੀ ਖੜੇ ਨੇ, ਐਮਐਲਏ ਸਾਹਿਬ ਤੁਸੀਂ ਇੱਥੇ ਆ ਜਾਓ।
ਵੀਰੋ, ਇਹ ਕੱਬਡੀ ਟੂਰਨਾਮੈਂਟ ਹੈ, ਇਹ ਸਾਂਝਾ ਗਰਾਊਂਡ ਹੈ। ਮੈਂ ਜਦੋਂ ਵੀ ਕਿਤੇ ਟੂਰਨਾਮੈਂਟ ਤੇ ਜਾਵਾਂ ਜਾਂ ਕਿਸੇ ਅਖੰਡ ਪਾਠ ਸਾਹਿਬ ਦੇ ਭੋਗ ਤੇ ਜਾਵਾਂ ਜਾਂ ਕਿਤੇ ਖੂਨਦਾਨ ਕੈਂਪ ਜਾਂ ਅੱਖਾਂ ਦੇ ਕੈਂਪ ਤੇ ਜਾਵਾਂ, ਮੈਂ ਉੱਥੇ ਰਾਜਨੀਤਿਕ ਕੋਈ ਨਿੰਦਿਆ ਚੁਗਲੀ, ਰਾਜਨੀਤਿਕ ਗੱਲ ਨਹੀਂ ਕਰਦਾ, ਕਿਸੇ ਦੀ ਆਲੋਚਨਾ ਨਹੀਂ ਕਰਦਾ, ਕਿਉਂਕਿ ਇਹ ਗਰਾਊਂਡ ਕਬੱਡੀ ਦਾ, ਇੱਥੇ ਕਬੱਡੀ ਦਾ ਅਖਾੜਾ ਲੱਗਿਆ ਚੰਗਾ ਲੱਗਦਾ, ਰਾਜਨੀਤੀ ਦਾ ਅਖਾੜਾ ਇੱਥੇ
ਚੰਗਾ ਨਹੀਂ ਲੱਗਦਾ।
ਉਹਦੇ ਵਾਸਤੇ ਆਪਾਂ ਕਦੇ ਫੇਰ ਟਾਈਮ ਰੱਖ ਲਾਂਗੇ, ਬਾਹਰ ਕਿਸੇ ਹੋਰ ਸਟੇਜ ਤੇ ਤੁਹਾਨੂੰ ਬੁਲਾਵਾਂਗੇ, ਉੱਥੇ ਵਿਚਾਰ ਵਟਾਂਦਰੇ ਰਾਜਨੀਤਿਕ ਕਰ ਲਾਂਗੇ। ਵੀਰੋ, ਕੁਝ ਗੱਲਾਂ ਅੱਜ ਜੋ punjab ਕਿੰਨਾ ਹਾਲਾਤਾਂ 'ਚ ਹੈ, ਉਹਦੇ ਬਾਰੇ ਮੈਂ ਜ਼ਰੂਰ ਕਰੂੰਗਾ ਤੁਹਾਡੇ ਨਾਲ। ਮੇਰੇ ਨਾਲ ਐਮਐਲਏ ਬੁਢਲਾਡੇ ਤੋਂ ਪ੍ਰਿੰਸੀਪਲ ਬੁੱਧਰਾਮ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਵੀ ਸਵਾਗਤ ਹੈ। ਇਹਨਾਂ ਮੁੰਡਿਆਂ ਨੇ ਜਿਨ੍ਹਾਂ ਨੇ ਤੁਹਾਨੂੰ ਗੇਮ ਦੇ ਜੌਹਰ ਦਿਖਾਉਣੇ ਨੇ, ਇਹਨਾਂ ਨੇ ਸਰੀਰ ਕਮਾਏ ਨੇ, ਪ੍ਰੈਕਟਿਸਾਂ ਕੀਤੀਆਂ ਨੇ। ਹਾਰ ਜਿੱਤ ਚੱਲਦੀ ਰਹਿੰਦੀ ਹੈ, ਉਹ ਕੋਈ ਵੱਡੀ ਗੱਲ ਨਹੀਂ, ਪਰ ਕਬੱਡੀ ਦੀ ਖੇਡ ਨਹੀਂ ਹਾਰਨੀ ਚਾਹੀਦੀ। ਮੈਂ ਇਹਨਾਂ ਮੁੰਡਿਆਂ ਨੂੰ ਇਹ ਵੀ ਕਹੂੰਗਾ, ਕਬੱਡੀ ਖੇਡਣ ਵਾਲਿਆਂ ਨੂੰ, ਕਿ ਤੁਹਾਡੇ ਕਰਕੇ ਦੋ ਦੋ ਦਿਨ ਦੇ ਕੱਖ ਲਿਆਈ ਬੈਠੇ ਆ, ਡੰਗਰਾਂ ਥੱਲੇ ਸੁੱਕ ਵਿਛਾਈ ਬੈਠੇ ਆ, ਸੰਨੀ ਕਰੀ ਬੈਠੇ ਆ। ਤੁਸੀਂ ਇਹਨਾਂ ਨੂੰ ਸੱਚੀ ਸੁੱਚੀ ਖੇਡ ਦਿਖਾਉਣੀ ਹੈ। ਜਿਹੜਾ ਅੱਜ ਕੱਲ ਇਲਜ਼ਾਮ ਜੇ ਲੱਗਣ ਲੱਗੇ ਵੀ ਰਲ ਕੇ ਖੇਡਦੇ ਨੇ ਵਗੈਰਾ ਵਗੈਰਾ, ਉਸ ਚੀਜ਼ ਤੋਂ ਬਚਣਾ। ਵੀਰੋ, ਕੋਈ ਖਾਸ ਗੱਲ ਨਹੀਂ ਹੁੰਦੀ, ਮੈਚ ਹਾਰ ਜਾਂਦੀ ਹੈ ਕੋਈ ਟੀਮ, ਉਹ ਫਫੜੀ ਜਿੱਤ ਜੂਗੀ ਅਗਲੇ ਦਿਨ, ਉੱਥੇ ਹਾਰ ਜੂਗੀ ਗੁਰਨੇ ਜਿੱਤ ਜੂਗੀ, ਉੱਥੇ ਹਾਰ ਜੂਗੀ ਤੋਤੜੇ ਜਿੱਤ ਜੂ, ਭਾਦੜੇ, ਬੱਛੂਆਣੇ, ਗੜੱਦੀ, ਜਿੱਥੇ ਮਰਜ਼ੀ ਜਿੱਤ ਸਕਦੀ ਹੈ, ਇਹ 'ਚ ਕੋਈ ਫਰਕ ਨਹੀਂ ਪੈਂਦਾ ਹੁੰਦਾ। ਪਰ ਜੇ ਕਬੱਡੀ ਦੀ ਖੇਡ ਹਾਰ ਗਈ ਫਿਰ ਕਿੱਥੇ
ਟੂਰਨਾਮੈਂਟ ਹੋਣਗੇ? ਫਿਰ ਜੇ ਕੋਈ ਬੰਦਾ ਹੀ ਨਾ ਆਇਆ।
ਦੇਖੋ, ਖਿਡਾਰੀਆਂ ਦਾ, ਕਲਾਕਾਰਾਂ ਦਾ ਤੇ ਲੀਡਰਾਂ ਦਾ ਸਾਰਾ ਦਾਰੋਮਦਾਰ ਲੋਕਾਂ ਦੇ ਹੱਥਾਂ ਤੇ ਹੁੰਦਾ। ਜੇ ਤਾਂ ਲੋਕਾਂ ਦੇ ਹੱਥ ਕਲਾਕਾਰਾਂ ਵਾਸਤੇ, ਖਿਡਾਰੀਆਂ ਵਾਸਤੇ ਜਾਂ ਲੀਡਰਾਂ ਵਾਸਤੇ ਆਏ ਆਏ ਕਰਦੇ ਰਹਿਣ, ਯਾਨੀ ਕਿ ਤਾੜੀਆਂ ਦੇ ਰੂਪ 'ਚ
ਬੰਦਾ ਭਾਈ ਆਵਾਜ਼ ਕਰ ਬਹਿ ਜਾਓ, ਖਿਚਾ ਕੇ ਜਾਊਂਗਾ, ਕੋਈ ਗੱਲ ਨਹੀਂ,
ਜੇ ਤਾਂ ਲੋਕਾਂ ਦੇ ਹੱਥ ਕਲਾਕਾਰਾਂ ਵਾਸਤੇ, ਖਿਡਾਰੀਆਂ ਵਾਸਤੇ ਜਾਂ ਲੀਡਰਾਂ ਵਾਸਤੇ ਆਏ ਆਏ ਕਰਦੇ ਰਹਿਣ ਤਾੜੀਆਂ ਦੇ ਰੂਪ 'ਚ, ਤਾਂ ਉਹਨਾਂ ਦੀ ਬੱਲੇ ਬੱਲੇ। ਜੇ ਆਏ ਆਏ ਕਰਨ ਲੱਗ ਜਾਣ, ਫਿਰ ਥੱਲੇ ਥੱਲੇ ਕਦੇ ਕਦੇ ਆਏ ਆਏ ਵੀ ਲੱਗ ਜਾਂਦੇ ਆ। ਉਹ ਤੋਂ ਪਹਿਲਾਂ ਤਾਂ ਫਿਰ ਘਰੇ ਹੀ ਬਹਿ ਜਾਣਾ
ਚਾਹੀਦਾ ਹੈ।
ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਤੁਹਾਡੇ ਹੱਥ ਸਾਡੇ ਵਾਸਤੇ ਆਏ ਆਏ ਕਰਦੇ ਰਹਿਣ। ਇੱਕ ਵਾਰੀ ਕਰਕੇ ਦਿਖਾ ਦਿਓ ਫਿਰ ਪਿਆਰ।
ਸੋ ਵੀਰੋ, ਅੱਜ ਜਦੋਂ ਸਵੇਰੇ ਉੱਠ ਕੇ ਅਖਬਾਰ ਪੜ੍ਹਦੇ ਆ,
ਭਾਈ ਬਹਿ ਜਾਓ ਜੀ, ਥੋੜਾ ਥੋੜਾ ਪਿੱਛੇ, ਫਿਰ ਪਿੱਛੇ। ਬਜ਼ੁਰਗੋ, ਜੇ ਖੜ ਕੇ ਦੇਖਣਾ ਫਿਰ ਉੱਥੇ ਦੇਖ ਲਓ ਨਾ,
ਜੇ ਬੈਠੇ ਨਹੀਂ ਜਾਂਦਾ ਖੜੇ ਹੋ
ਉੱਥੇ ਹੋ ਜਾਓ ਨਾ ਫਿਰ।
ਵੀਰੋ, ਚਲੋ ਫਿਰ ਤੁਸੀਂ ਇੱਥੇ ਬੈਠੇ ਰਹੋ, ਮੈਂ ਤੁਰ ਫਿਰ ਕੇ ਬੋਲੂੰਗਾ। ਵੀਰੋ, ਅੱਜ ਜਦੋਂ ਅਖਬਾਰਾਂ ਪੜ੍ਹਦੇ ਆ, 4-5 ਖਬਰਾਂ ਘੱਟੋ ਘੱਟ ਹੁੰਦੀਆਂ ਨੇ ਕਿ ਫਲਾਨੇ ਪਿੰਡ 'ਚ, ਫਲਾਨੇ ਇਲਾਕੇ 'ਚ ਇੱਕ ਨੌਜਵਾਨ ਨਸ਼ੇ ਦੀ ਓਵਰਡੋਜ਼ ਨਾਲ ਮੌਤ ਦੇ ਮੂੰਹ 'ਚ ਜਾ ਪਿਆ। ਅੱਧਾ ਟੀਕਾ ਨਾੜ ਦੇ ਵਿੱਚ ਕੱਢਿਆ ਹੁੰਦਾ, ਅੱਧਾ ਟੀਕਾ ਬਚਿਆ ਪਿਆ ਹੁੰਦਾ, ਕੋਲੇ ਮਾਂ ਬੈਣ ਪਾ ਰਹੀ ਹੁੰਦੀ ਹੈ ਤੇ ਪੁੱਤ ਤੂੰ ਮਾੜੀ ਸੰਗਤ ਵਿੱਚ ਕਦੋਂ ਰਲ ਗਿਆ ਸੀ ਵੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਅੱਜ ਇਹੋ ਜਿਹੇ ਮਾਹੌਲ 'ਚ ਸਰੀਰ ਸਾਂਭ ਕੇ ਰੱਖਣੇ ਇਹ ਚਿੱਕੜ ਦੇ ਵਿੱਚ ਗੁਲਾਬ ਉਗਾਉਣ ਵਾਲੀ ਗੱਲ ਹੈ। ਆ ਕਬੱਡੀ ਖਿਡਾਰੀਆਂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ
ਤਾੜੀ ਮਾਰੋ।
ਇਹਨਾਂ ਨੂੰ ਦੇਖ ਕੇ ਜਿਹੜੇ ਛੋਟੇ ਛੋਟੇ ਬੱਚੇ ਮੈਚ ਦੇਖਣ ਆਏ ਨੇ, ਉਹਨਾਂ ਦੇ ਦਿਲ 'ਚ ਜੋਤ ਜਗੂਗੀ, ਉਹਨਾਂ ਦੇ ਦਿਲ 'ਚ ਜਿਵੇਂ ਆਪਾਂ ਪੰਜਾਬੀ 'ਚ ਠੇਠ ਪੰਜਾਬੀ 'ਚ ਕਹਿੰਦੇ ਡੋਂ ਉੱਠਣਗੇ ਵੀ ਮੈਂ ਵੀ ਸੰਭਾਲੇ ਮੁੰਡੇ ਵਾਂਗੂ ਕੈਂਚੀ ਲਾਇਆ ਕਰੂੰ ਵੱਡਾ ਹੋ ਕੇ, ਵੀ ਮੈਂ ਵੀ ਦਿੜਬੇ ਵਾਲੇ ਰੇਡਰ ਵਾਂਗੂ ਨੰਬਰ ਲੈ ਕੇ ਦੋਨੇ ਢੇਰੀਆਂ ਦੇ ਵਿਚਾਲੇ ਖੜ ਕੇ ਭੰਗੜਾ ਪਾਇਆ ਕਰੂੰ। ਇਹ ਬੱਚਿਆਂ ਨੂੰ
ਪ੍ਰੇਰਨਾ ਮਿਲੂਗੀ,
ਕਿਉਂਕਿ ਆ ਜਿਹੜੇ ਪਲੇਅਰਾਂ ਨੂੰ ਤੁਸੀਂ ਦੇਖਣ ਆਏ ਹੋ, ਇਹ ਵੀ ਜਦੋਂ ਛੋਟੇ ਬੱਚੇ ਸੀ, ਇਹ ਵੀ ਬਾਬਾ ਦੂਜੇ ਪਲੇਅਰਾਂ ਨੂੰ ਦੇਖ ਕੇ ਚਿਣਗ ਲੱਗਦੀ ਹੈ, ਜੋਤ ਤੋਂ ਜੋਤ ਜਗਦੀ ਹੈ। ਸੋ ਵੀਰੋ, ਅੱਜ ਮਾਂ ਖੇਡ ਕਬੱਡੀ, ਅੱਜ ਕ੍ਰਿਕਟ ਦਾ ਮੈਚ ਵੀ ਹੈ ਮੋਹਾਲੀ, ਪਰ ਉਹਦੇ ਨਾਲੋਂ
ਘੱਟ ਜ਼ਿਆਦਾ ਤੁਸੀਂ ਇੱਥੇ ਕਰੀ ਬੈਠੇ ਹੋ, ਇੱਥੋਂ ਪਤਾ ਲੱਗ ਰਿਹਾ ਤੁਸੀਂ ਕਬੱਡੀ ਨੂੰ ਕਿੰਨਾ ਪਿਆਰ ਕਰਦੇ ਹੋ।
ਸੋ ਵੀਰ, ਆਪਣੀ ਦਾਤੀਆਂ ਕਈਆਂ ਦੀ ਸਾਂਝ ਹੈ, ਨਾਲ ਮੇਰਾ ਪਿੰਡ ਸਤੌਜ, ਇੱਕੋ ਪੱਤਨ ਦਾ ਪਾਣੀ ਪੀਂਦੇ ਆ। ਜੋ ਹਾਲਤ ਮੇਰੇ ਪਿੰਡ ਹੈ ਖੇਤੀ ਦੀ, ਕਿਸਾਨੀ ਦੀ, ਉਹੀ ਤੁਹਾਡੇ ਪਿੰਡ ਹੈ। ਜੋ ਹਾਲਤ ਮੇਰੇ ਪਿੰਡ ਹੈ ਦਿਹਾੜੀਦਾਰਾਂ ਦੀ, ਦਲਿਤਾਂ ਦੀ, ਉਹੀ ਹਾਲਤ ਤੁਹਾਡੇ ਪਿੰਡ ਹੈ। ਲੜਾਈ ਲੜ ਰਹੇ ਹਾਂ, ਵਿਚਾਲੇ ਨਹੀਂ ਛੱਡਣੀ। ਮੁਸ਼ਕਲਾਂ ਬਹੁਤ ਆਉਣਗੀਆਂ, ਪਰ ਜਦੋਂ ਸੋਹਣੀ ਕੱਚੇ ਘੜੇ ਤੇ ਠਿੱਲ ਪਈ ਸੀ ਝਨਾਅ ਦੇ ਵਿੱਚ, ਤਾਂ ਮੂਹਰਲਾ ਕਿਨਾਰਾ ਹੀ ਦਿਖਦਾ ਸੀ, ਪਿਛਲਾ ਨਹੀਂ ਦੇਖਿਆ ਸੀ ਉਹਨੇ। ਮੁਸ਼ਕਲਾਂ ਬਹੁਤ ਆਉਣਗੀਆਂ, ਪਰ ਲੜਾਈ ਜਾਰੀ ਰਹੂਗੀ। ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਤੁਸੀਂ ਜਦੋਂ ਵੀ ਤੁਹਾਡੇ ਕੋਲੇ ਆਇਆ, ਸਾਡੇ ਪ੍ਰਚਾਰ 'ਚ ਕਮੀ ਰਹਿ ਸਕਦੀ ਹੈ, ਪਰ ਤੁਹਾਡੇ ਪਿਆਰ 'ਚ ਕੋਈ ਕਮੀ ਨਹੀਂ ਰਹਿੰਦੀ ਜਦੋਂ ਆਉਂਦੇ। ਪੱਤਰਕਾਰ ਮੈਨੂੰ ਕਹਿੰਦੇ aam aadmi party 2017 'ਚ ਹਾਰ ਗਈ। ਮੈਂ ਕਿਹਾ ਜੀ 2012 'ਚ ਜਦੋਂ ਸਰਕਾਰ ਬਣੀ ਹੈ punjab 'ਚ, aam aadmi party ਦੀਆਂ ਕਿੰਨੀਆਂ ਸੀਟਾਂ ਸੀ? ਕਹਿੰਦੇ ਕੋਈ ਵੀ ਨਹੀਂ, ਉਹ ਤਾਂ ਬਣੀ ਨਹੀਂ ਸੀ ਹਜੇ। ਮੈਂ ਕਿਹਾ ਜੀ 2017 'ਚ ਕਿੰਨੀਆਂ ਨੇ? ਕਹਿੰਦੇ ਜੀ 20। ਮੈਂ ਕਿਹਾ ਜੀ ਜਿਨ੍ਹਾਂ ਦੀ ਸਰਕਾਰ ਸੀ ਅਕਾਲੀ ਦਲ, ਉਹਨਾਂ ਦੀਆਂ ਕਿੰਨੀਆਂ ਸੀਟਾਂ ਸੀ 2012 ਚ? ਕਹਿੰਦੇ 57। ਮੈਂ ਕਿਹਾ ਜੀ 2012 ਚ ਕਿੰਨੀਆਂ ਨੇ? ਕਹਿੰਦੇ 14। ਮੈਂ ਕਿਹਾ ਜਿਹੜਾ 0 ਤੋਂ 20 ਤੇ ਵਗ ਗਿਆ ਉਹ ਹਾਰ ਗਿਆ, ਜਿਹੜਾ 57 ਤੋਂ 14 ਤੇ ਆਇਆ ਕਹਿੰਦੇ ਕੋਈ ਗੱਲ ਨਹੀਂ। ਆਹ ਇਲਾਕਾ ਤਾਂ ਸਾਰੇ ਹੀ ਆਪਣਾ ਹੈ, ਮਾਲਵਾ। ਉਧਰੋਂ ਚੱਲ ਪੈਂਦੇ ਆ, ਦਾਖਾ, ਮੁੱਲਾਪੁਰ ਦਾਖਾ ਜਿੱਤੇ ਹੋਏ ਆ। ਦਾਖਿਆਂ ਦੇ ਨਾਲ ਲੱਗਦਾ ਰਾਏਕੋਟ, ਜਿੱਤੇ ਹੋਏ ਆ। ਰਾਏਕੋਟ ਦੇ ਨਾਲ ਲੱਗਦਾ ਮਹਿਲ ਕਲਾਂ, ਜਿੱਤੇ ਹੋਏ ਆ। ਮਹਿਲ ਕਲਾਂ ਦੇ ਨਾਲ ਲੱਗਦਾ ਭਦੌੜ, ਜਿੱਤੇ ਹੋਏ ਆ। ਭਦੌੜ ਦੇ ਨਾਲ ਲੱਗਦਾ ਬਰਨਾਲਾ, ਜਿੱਤੇ ਹੋਏ ਆ। ਬਰਨਾਲੇ ਦੇ ਨਾਲ ਲੱਗਦਾ ਸੁਨਾਮ, ਜਿੱਤੇ ਹੋਏ ਆ। ਸੁਨਾਮ ਦੇ ਨਾਲ ਲੱਗਦਾ ਦਿੜਬਾ, ਜਿੱਤੇ ਹੋਏ ਆ। ਦਿੜਬੇ ਦੇ ਨਾਲ ਲੱਗਦਾ ਬੁਢਲਾਡਾ, ਜਿੱਤੇ ਹੋਏ ਆ। ਬੁਢਲਾਡੇ ਦੇ ਨਾਲ ਲੱਗਦਾ ਮਾਨਸਾ, ਜਿੱਤੇ ਹੋਏ ਆ। ਮਾਨਸਾ ਦੇ ਨਾਲ ਲੱਗਦਾ ਮੌੜ, ਜਿੱਤੇ ਹੋਏ ਆ। ਮੌੜ ਦੇ ਨਾਲ ਲੱਗਦਾ ਤਲਵੰਡੀ, ਜਿੱਤੇ ਹੋਏ ਆ। ਤਲਵੰਡੀ ਦੇ ਨਾਲ ਲੱਗਦਾ ਬਠਿੰਡਾ ਦਿਹਾਤੀ, ਜਿੱਤੇ ਹੋਏ ਆ। ਬਠਿੰਡਾ ਦਿਹਾਤੀ ਦੇ ਨਾਲ ਲੱਗਦਾ ਜੈਤੋ, ਜਿੱਤੇ ਹੋਏ ਆ। ਜੈਤੋ ਦੇ ਨਾਲ ਲੱਗਦਾ ਕੋਟਕਪੂਰਾ, ਜਿੱਤੇ ਹੋਏ ਆ। ਕੋਟਕਪੂਰੇ ਦੇ ਨਾਲ ਲੱਗਦਾ ਨਿਹਾਲ ਸਿੰਘ ਵਾਲਾ, ਜਿੱਤੇ ਹੋਏ ਆ। ਨਿਹਾਲ ਸਿੰਘ ਵਾਲੇ ਦੇ ਨਾਲ ਲੱਗਦਾ ਜਗਰਾਉਂ, ਜਿੱਤੇ ਹੋਏ ਆ। ਜਗਰਾਉਂ ਨਾਲ ਫੇਰ ਲੱਗ ਜਾਂਦਾ ਦਾਖਾ, ਜਿੱਤੇ ਹੋਏ ਆ। ਗਿਣਾਓ ਇਹਨਾਂ ਨੂੰ। ਸੋ ਵੀਰ, ਏਕਾ ਰੱਖਿਓ, ਏਕਾ ਰੱਖਿਓ, ਏਕਾ। ਜਿਹੜੇ ਪਿੰਡਾਂ 'ਚ ਏਕਾ ਹੈ, ਉਹ ਪਿੰਡ ਕਾਮਯਾਬ ਨੇ। ਨੌਜਵਾਨ ਮੁੰਡੇ ਕਲੱਬ ਵਾਲੇ ਜਿਹੜੇ ਪਿੰਡਾਂ 'ਚ ਏਕਾ ਰੱਖਦੇ ਨੇ, ਉਹ ਪਿੰਡ ਕਾਮਯਾਬ ਨੇ। ਮੈਨੂੰ ਬੜੀ ਖੁਸ਼ੀ ਹੈ ਇਸ ਵਾਰ ਸੰਗਰੂਰ ਹਲਕੇ ਦੀ ਮੈਂ ਗੱਲ ਦੱਸ ਦਿੰਦਾ, ਤੁਹਾਡੇ ਇਲਾਕੇ ਦਾ ਮੈਨੂੰ ਜ਼ਿਆਦਾ ਨਹੀਂ। ਸੰਗਰੂਰ ਤੇ ਬਰਨਾਲਾ ਇਲਾਕੇ 'ਚ ਵੈਸੇ ਬਜ਼ੁਰਗ ਬੈਠੇ ਨੇ, ਅਸੀਂ ਥੋੜੀ ਰਿਸਪੈਕਟ ਕਰਦੇ ਹਾਂ, ਇੱਜ਼ਤ ਕਰਦੇ ਹਾਂ, ਤੁਹਾਡੇ ਤਜਰਬੇ ਦੀ ਬਹੁਤ ਲੋੜ ਹੈ। ਪਰ ਐਤਕੀ ਥੋੜਾ ਜਿਹਾ ਪਤਾ ਲੱਗ ਗਿਆ ਕਿ ਲੋਕ ਕੀ ਚਾਹੁੰਦੇ ਆ। ਐਤਕੀ ਸੰਗਰੂਰ ਜ਼ਿਲ੍ਹੇ 'ਚ 90% ਸਰਪੰਚ ਤੇ ਮੈਂਬਰ ਕਾਲੀਆਂ ਦਾੜੀਆਂ ਵਾਲੇ ਨੇ। ਪਿੱਪਲ ਦੇ ਪੱਤਿਆਂ ਨੇ ਕਾਦੀ ਖੜ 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 ਲਾਈ ਹੈ, ਪਿੱਪਲ ਦੇ ਪੱਤਿਆਂ ਨੇ ਕਾਦੀ ਖੜ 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 ਲਾਈ ਹੈ। ਰੁੱਤ ਪੱਤ ਝੜ ਗਏ ਪੁਰਾਣੇ badal ਸਾਹਿਬ, ਰੁੱਤ
ਨਵਿਆਂ ਦੀ ਆਈ ਹੈ।
ਥੋੜਾ ਬਦਲੀਏ, ਕੁਛ ਤਾਂ ਨਵਾਂ ਲਿਆਈਏ। ਸੋ ਵੀਰ, ਤੁਹਾਡਾ ਏਕਾ ਜਿਹੜਾ ਸਭ ਤੋਂ ਵੱਡੀ ਉਹ ਗੱਲ ਹੈ। ਮੈਂ ਚਾਹੁੰਦਾ ਤਾਂ ਮੈਂ ਵੀ ਕਰੋੜਾਂ ਰੁਪਈਆ ਫਿਲਮਾਂ ਚੋਂ, ਟੈਲੀਵਿਜ਼ਨਾਂ ਚੋਂ, ਬਾਹਰਲੇ ਮੁਲਕਾਂ 'ਚ ਸ਼ੋਅ ਕਰਕੇ ਮੈਂ ਵੀ ਕਮਾ ਸਕਦਾ ਸੀ। ਮੈਨੂੰ ਕੀ ਲੋੜ ਸੀ? ਯਾਰ ਤੁਸੀਂ ਬਹਿ ਜਾਓ, ਮੈਂ ਤੁਹਾਨੂੰ
ਪਹਿਲਾਂ ਵੀ ਕਿਹਾ ਸੀ ਇੰਝ ਕਰਦੇ,
ਚਲੋ ਫਿਰ ਮੈਂ ਬੰਦ ਕਰ ਦਿੰਦਾ।
ਬੰਦ ਕਰ ਦੇਣਾ, ਬੰਦ ਕਰ ਦੇਣਾ। ਨਹੀਂ, ਉਹ ਫਿਰ ਡਿਸਟਰਬ ਹੋ ਜਾਂਦਾ ਨਾ ਪਿੱਛੇ, ਮੈਂ ਆਪੇ ਚਲਾ ਜਾਊਂਗਾ।
ਮੈਂ ਚਾਹੁੰਦਾ ਮੈਂ ਵੀ ਕਰੋੜਾਂ ਰੁਪਏ ਫਿਲਮਾਂ ਚੋਂ, ਟੈਲੀਵਿਜ਼ਨਾਂ ਚੋਂ ਕਮਾ ਲੈਂਦਾ। ਜਿਹੜੀ ਫਿਲਮਾਂ 'ਚ ਟੀਮ ਕੰਮ ਕਰਦੀ ਹੈ, ਜਿਹਨਾਂ ਨੂੰ ਤੁਸੀਂ ਸੁਣ ਕੇ ਖੁਸ਼ ਹੁੰਦੇ ਹੋ, ਦੇਖ ਕੇ, ਉਹ ਮੇਰੀ ਟੀਮ ਹੀ ਹੈ। ਬਿੰਨੂ ਢਿੱਲੋਂ, ਕਰਮਜੀਤ ਅਨਮੋਲ, ਜਗਤਾਰ ਜੱਗੀ, ਰਾਣਾ ਰਣਵੀਰ, ਦੇਵ ਖਰੋੜ, ਸਾਰੇ ਮੇਰੀ ਟੀਮ ਦੇ ਮੈਂਬਰ ਨੇ। ਮੈਨੂੰ ਕੀ ਲੋੜ ਸੀ ਸਰਕਾਰਾਂ ਨਾਲ ਮੱਥਾ ਲਾਉਣ ਦੀ? ਮੇਰੇ ਤਾਂ ਯਾਰ ਦੋਸਤ ਵੀ ਮੇਰੇ ਨਾਲ ਗੁੱਸੇ ਨੇ, ਕਹਿੰਦੇ ਕਿੱਥੇ ਨਾਲੀਆਂ ਦੇ ਮੌਕੇ ਦੇਖਦਾ ਫਿਰਦਾ ਯਾਰ। ਪਰ ਮੈਂ ਕਿਹਾ ਨਹੀਂ, ਹਰ ਗੱਲ ਪੈਸੇ ਨਾਲ ਨਹੀਂ ਤੋਲੀ ਜਾਂਦੀ। ਪਰਮਾਤਮਾ ਨੇ ਪਹਿਲਾਂ ਮੇਰੀ ਡਿਊਟੀ ਲਾਈ ਲੋਕਾਂ ਨੂੰ ਹਸਾਉਣ ਦੀ, 20 ਸਾਲ ਉਹ ਡਿਊਟੀ ਮੈਂ ਨਿਭਾਈ ਤੇ ਪਰਮਾਤਮਾ ਨੇ ਹੁਣ ਮੇਰੀ ਡਿਊਟੀ ਲਾਈ ਹੋਈ ਹੈ ਵਿਰੋਧੀ ਪਾਰਟੀ ਵਾਲਿਆਂ ਨੂੰ ਰੋਣ ਦੀ, ਉਹ ਵੀ ਨਿਭਾਈ ਜਾਂਦਾ। ਪੁੱਛ ਲਓ ਜਾ ਕੇ ਢੀਂਡਸੇ ਨੂੰ, ਨਿਭਾਈ ਜਾਂਦੇ ਆ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ ਕਿ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰਾ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੋਂ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾਹ ਲੈਂਦਾ। ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਬਾਬਰ ਨਾਲ ਮੱਥਾ ਕੌਣ ਲਾਉਂਦਾ? ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਦੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕਰਦਾ? ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਆ ਫਿਰਦੇ ਆ। ਤੁਸੀਂ ਕਦੇ MLA ਤੇ MP ਐ ਗਰਾਊਂਡ 'ਚ ਫਿਰਦੇ ਦੇਖੇ? ਐਂ ਫਿਰਦੇ ਦੇਖੇ? ਮੈਂ ਵੀ ਆਇਆ, ਸਵਾਗਤੀ ਕਮੇਟੀ ਨੇ ਹਾਰ ਪਾਤੇ, ਗਰਾਊਂਡ 'ਚ ਆ ਗਏ, ਆ ਫਿਰਦੇ ਆ। ਉਹਨਾਂ ਨੂੰ ਬੁਲਾ ਕੇ ਦਿਖਾਇਓ, 150 ਗੱਡੀਆਂ, 150 ਗੱਡੀਆਂ ਲੋਕਾਂ ਨੂੰ ਖਤਾਨਾਂ ਚ ਲਾਉਂਦੇ ਆਉਂਦੇ।
ਕਾਹਦੇ ਵਾਸਤੇ ਵੀ?
ਤੁਹਾਡੇ ਵਰਗਿਆਂ, ਤੁਹਾਡੇ ਚ ਹੀ ਰਹੇ। ਮੈਨੂੰ ਪੱਤਰਕਾਰਾਂ ਨੇ ਪੁੱਛਿਆ ਦਿੱਲੀ, ਮੈਨੂੰ ਪੱਤਰਕਾਰਾਂ ਨੇ ਪੁੱਛਿਆ, ਕਹਿੰਦੇ ਆਪ ਬਹੁਤ ਉਚਾਈ ਪਰ ਚਲੇ ਗਏ हैं, आपको डर नहीं लगता? ਮੈਂ ਕਿਹਾ ਜੀ ਕਿਹੜੀ ਗੱਲ ਦਾ?
कहीं आप नीचे आ गए तो?
ਉਹ ਮੈਂ ਕਿਹਾ ਜੀ 40-40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲੇ ਆ, ਇਹਦੋਂ ਥੱਲੇ ਤਾਂ ਪਾਣੀ ਹੈ। ਸੋ ਵੀਰੋ, ਨਾ ਡੂੰਘਾਈਆਂ ਤੋਂ ਡਰ ਲੱਗਦਾ ਜਿੰਨਾ ਚਿਰ ਤੁਹਾਡਾ ਸਾਥ ਹੈ ਸਾਨੂੰ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ, ਜੇ ਤੁਸੀਂ ਨਾਲ ਹੋ।
ਨਾ ਉਚਾਈਆਂ ਤੋਂ।
ਕਿਉਂਕਿ ਮੈਚ ਨੇ, ਮੈਂ ਜ਼ਿਆਦਾ ਦੇਰ ਕਬੱਡੀ ਦੇ ਮੈਚਾਂ ਤੇ ਤੁਹਾਡੇ 'ਚ ਰੋੜਾ ਨਹੀਂ ਬਣਨਾ ਚਾਹੁੰਦਾ। ਪ੍ਰਬੰਧਕੀ ਕਮੇਟੀ ਦਾ ਮੈਂ ਧੰਨਵਾਦੀ ਹਾਂ। ਬਹੁਤ ਸਾਰੇ ਵਲੰਟੀਅਰ ਇੱਥੇ ਸਾਡੀ ਪਾਰਟੀ ਵੀ ਜੁਆਇਨ ਕਰ ਰਹੇ ਨੇ, ਪਰ ਮੈਂ ਗਰਾਊਂਡ 'ਚ ਨਹੀਂ ਚਾਹੁੰਦਾ ਕਿ ਉਹਨਾਂ ਨੂੰ ਮੈਂ ਗਰਾਊਂਡ ਦੇ ਵਿੱਚ ਬੁਲਾਵਾਂ। ਇਹ ਸਾਂਝਾ ਗਰਾਊਂਡ ਹੈ, ਉਹ ਕਿਤੇ ਅਲੱਗ ਅਲੱਗ ਫੋਟੋ ਕਰ ਲਾਂਗੇ ਇੱਧਰ ਜਾ ਕੇ। ਸੋ ਵੀਰੋ, ਤੁਸੀਂ ਫਿਕਰ ਨਾ ਕਰਿਓ, ਅਸੀਂ ਤੁਹਾਡੇ ਹੱਕਾਂ ਦੀ ਚੌਕੀਦਾਰੀ ਕਰਾਂਗੇ, ਚਾਹੇ ਵਿਧਾਨ ਸਭਾ 'ਚ, ਚਾਹੇ lok sabha 'ਚ, ਚਾਹੇ ਸੜਕਾਂ ਤੇ, ਪਾਣੀ ਦੀਆਂ ਟੈਂਕੀਆਂ ਤੇ, ਜਿੱਥੇ ਕਹੋਗੇ ਤੁਹਾਡੇ ਨਾਲ ਖੜਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਸਾਡੇ ਮਾਨਸਾ ਦੇ ਪ੍ਰਧਾਨ ਭੁੱਚਰ ਸਾਹਿਬ।